ਦੋ ਦਿਨ ਹੋ ਗਏ ਭੂਆ ਨੂੰ ਗਏ ਨੂੰ, ਮੈਨੂੰ ਸਹੀ ਸਮਝਾ ਕੇ ਗਏ ਸੀਗੇ। ਹੁਣ ਮੇਰੇ ਗੱਲ ਸਮਝ 'ਚ ਆਉਣ ਡਈ ਉਹਨਾਂ ਦੀ ਵੀ ਜੋ ਕਹਿ ਕੇ ਗਏ ਸਹੀ ਕਹਿ ਕੇ ਗਏ ਆ ਮੈਨੂੰ। ਮੈਂ ਜੋ ਵੀ ਕਰਦੀ ਰਹੀ ਆ ਨਾ, ਮੈਂ ਗਲਤ ਕਰਦੀ ਰਹੀ ਆ, ਪਰ ਮੈਨੂੰ ਹੁਣ ਆਪਣੀ ਗਲਤੀ ਦਾ ਅਹਿਸਾਸ ਹੋਣ ਡਿਆ ਵਾ। ਜੇ ਉਹ ਮੇਰੇ ਡੈਡੀ ਨੂੰ ਦੱਸ ਦਿੰਦੇ ਜਾ ਕੇ ਤੇ ਫਿਰ ਕੀ ਹੁੰਦਾ? ਇੱਕ ਤਾਂ ਮੈਨੂੰ ਡੈਡੀ ਨੇ ਬੋਲਣਾ ਸੀਗਾ, ਉੱਤੋਂ ਮੇਰਾ ਹੋਰ ਗਲਤ ਹੋ ਜਾਣਾ ਸੀ ਕੰਮ। ਜੇ ਮੈਨੂੰ ਇੱਥੋਂ ਕੱਢ ਦਿੰਦੇ ਤੇ ਡੈਡੀ ਮੇਰੇ ਨੇ ਕਹਿਣਾ ਮੈਨੂੰ ਘਰੇ ਬਿਠਾ ਕੇ ਰੱਖਣਾ ਸੀ, ਹੋਰ ਕਿਤੇ ਵਿਆਹ ਦਿੰਦੇ। ਅੱਗੇ ਜਾ ਕੇ ਪਤਾ ਨਹੀਂ ਮੈਨੂੰ ਕਿੱਦਾਂ ਦਾ ਘਰ ਮਿਲਣਾ ਸੀ, ਕੀ ਪਤਾ ਉਹਨਾਂ ਨੇ ਮੇਰੀ ਕਦਰ ਕਰਨੀ ਕਿ ਨਹੀਂ ਕਰਨੀ। ਇਹ ਤਾਂ ਫੇਰ ਵੀ ਮੈਨੂੰ ਕਿੱਦਾਂ ਪਿਆਰ ਕਰਦੇ ਆ। ਮੈਂ ਇੱਦਾਂ ਕਰਦੀ, ਹੁਣ ਮੈਂ ਮਾਫੀ ਮੰਗਦੀ ਮੰਮੀ ਕੋਲੋਂ ਤੇ ਨਵ ਕੋਲੋਂ। ਮੈਂ ਉਹਨਾਂ ਨਾਲ ਤਾਂ ਸਭ ਤੋਂ ਜ਼ਿਆਦਾ ਗਲਤ ਕਰਦੀ ਰਹੀ ਹਾਂ ਤੇ ਹੁਣ ਮੈਂ ਕੰਮ ਵੀ ਕਰਾਇਆ ਕਰੂੰਗੀ ਸਾਰਾ ਨਾਲ। ਇੱਦਾਂ ਕਰਦੀ ਹਾਂ, ਪਹਿਲਾਂ ਜਾਂਦੀ ਸਾਰੇ ਕੰਮ ਛੱਡ ਕੇ, ਪਹਿਲਾਂ ਮੰਮੀ ਤੋਂ ਮਾਫੀ ਮੰਗਦੀ ਹਾਂ, ਫਿਰ ਨਵ ਤੋਂ।
ਹਾਂ, ਦੱਸ ਪੁੱਤ।
ਮੰਮੀ, ਨਵ, ਪਹਿਲਾਂ ਤਾਂ ਮੈਂ ਤੁਹਾਡੇ ਤੋਂ ਦੋਵਾਂ ਤੋਂ ਮਾਫੀ ਮੰਗਣੀ ਆ, ਮੈਨੂੰ ਮਾਫ ਕਰ ਦਿਓ।
ਮਾਫੀ ਕਿਹੜੀ ਗੱਲ ਦੀ?
ਮੰਮੀ, ਤੁਹਾਨੂੰ ਵੀ ਪਤਾ ਹੀ ਆ ਮੈਂ ਕੀ ਕਰਦੀ ਰਹੀ ਤੁਹਾਡੇ ਨਾਲ। ਕੋਈ ਮੈਂ ਕੰਮ ਨਹੀਂ ਕਰਦੀ, ਸਿੱਧੇ ਮੂੰਹ ਮੈਂ ਬੋਲਦੀ ਨਹੀਂ ਤੁਹਾਡੇ ਨਾਲ, ਤੇ ਮੈਨੂੰ ਹੁਣ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਵਾ। ਹੁਣ ਮੈਨੂੰ ਤੁਸੀਂ ਮਾਫ ਕਰ ਦਿਓ ਦੋਵੇਂ ਜਾਣੇ।
ਪੁੱਤ, ਇਹ ਗੱਲਾਂ ਕਿੱਦਾਂ ਤੂੰ ਸੋਚਦੀ? ਤੂੰ ਤਾਂ ਕਿਸੇ ਨੂੰ ਕਿਤੇ ਕੁਸਕਣ ਨਹੀਂ ਦਿੰਦੀ ਹੁੰਦੀ।
ਮੰਮੀ, ਪਰ ਫਿਰ ਵੀ ਮੈਨੂੰ ਹੁਣ ਅਕਲ ਆ ਗਈ ਆ, ਮੈਨੂੰ ਲੱਗ ਹੀ ਗਿਆ ਪਤਾ ਕਿ ਮੈਂ ਗਲਤ ਕਰਨ ਡਈ ਤੁਹਾਡੇ ਨਾਲ। ਮੈਨੂੰ ਮੇਰੀ ਭੂਆ ਸਮਝਾ ਕੇ ਗਏ ਨਾ ਉਦਣ। ਹੁਣ ਤੁਹਾਡੇ ਦੋਵਾਂ ਚੋਂ ਮੈਨੂੰ ਇੰਨਾ ਨਹੀਂ ਪਤਾ ਵੀ ਕਿਹਨੇ ਉਹਨਾਂ ਨਾਲ ਗੱਲ ਕੀਤੀ ਸੀਗੀ, ਪਰ ਉਹਨਾਂ ਨੇ ਮੈਨੂੰ ਸਮਝਾਈਆਂ ਸਾਰੀਆਂ ਗੱਲਾਂ ਤੇ ਮੇਰੀ ਸਮਝ ਵਿੱਚ ਵੀ ਆ ਗਈਆਂ ਵਾ। ਤੇ ਹੁਣ ਤੁਸੀਂ ਮੈਨੂੰ ਮਾਫ ਕਰ ਦਿਓ, ਹੁਣ ਮੈਂ ਸਾਰਾ ਕੰਮ ਕਰਿਆ ਕਰੂੰਗੀ। ਨਵ, ਤੂੰ ਵੀ ਮੈਨੂੰ ਮਾਫ ਕਰ ਦੇ।
ਜੱਸ, ਤੂੰ ਨਾ ਬਾਰ-ਬਾਰ ਮਾਫੀ ਨਾ ਮੰਗ। ਚੱਲ ਕੋਈ ਗੱਲ ਨਹੀਂ, ਗਲਤੀ ਹੋ ਗਈ ਹੈ ਤੇ ਫਿਰ ਕੀ ਹੋ ਗਿਆ? ਗਲਤੀ ਵੀ ਤੇ ਇਨਸਾਨ ਕੋਲੋਂ ਹੀ ਹੁੰਦੀ ਹੈ। ਤੇ ਤੂੰ ਹੁਣ ਮੇਰੀ ਭੈਣ ਨਾ ਬਾਰ-ਬਾਰ ਮਾਫੀ ਮੰਗ ਕੇ ਸਾਨੂੰ ਸ਼ਰਮਿੰਦਿਆਂ ਨਾ ਕਰ।
ਨਹੀਂ, ਮੈਂ ਤੇਰੇ ਨਾਲ ਵੀ ਕਿੰਨਾ ਗਲਤ ਕਰਦੀ, ਕਿੰਨਾ ਮੈਂ ਤੇਰੇ ਅੱਗੇ ਬੋਲਦੀ ਸੀ, ਕਿੰਨਾ ਗਲਤ ਬੋਲਦੀ ਤੇਰੇ ਨਾਲ। ਤੇਰਾ ਨਿੱਕਾ ਜਿਹਾ ਮੁੰਡਾ, ਮੈਂ ਇਹ ਵੀ ਨਹੀਂ ਖਿਆਲ ਕਰਦੀ ਕਿ ਨਿੱਕਾ ਜਿਹਾ ਹੈਗਾ ਵਾ ਤੇ ਤੂੰ ਉਹਨੂੰ ਸੰਭਾਲਣਾ ਵਾ। ਕੰਮ ਮੈਂ ਕੋਈ ਕਰਦੀ ਨਹੀਂ ਤੇ ਵੱਖਰੇ ਆਰਡਰ ਮਾਰਦੀ ਤੇਰੇ ਤੇ।
ਚੱਲ ਕੋਈ ਗੱਲ ਨਹੀਂ, ਫਿਰ ਕੀ ਆ?
ਮੈਨੂੰ ਤਾਂ ਸਮਝ ਨਹੀਂ ਲੱਗਣ ਦੀ ਨਾ, ਇਹ ਇੱਕਦਮ ਕਿੱਦਾਂ ਸੁਧਰ ਗਈ?
ਮੰਮੀ, ਤੁਸੀਂ ਸਗੋਂ ਖੁਸ਼ ਹੋ ਹਾਂ, ਤੁਸੀਂ ਕੀ ਕਰਨਾ ਵਾ?
ਉਹ ਤੇ ਮੈਂ ਖੁਸ਼ ਵਾਂ, ਮੈਨੂੰ ਪਤਾ ਵਾ, ਚੱਲ ਮੇਰਾ ਘਰ ਵਸਦਾ ਰਹਿ ਜੂਗਾ। ਮੈਂ ਕੋਈ ਮਾੜਾ ਥੋੜਾ ਚਾਹੁੰਦੀ, ਮੈਂ ਤਾਂ ਨਹੀਂ, ਸਗੋਂ ਵਧੀਆ ਵਾ। ਪਰ ਉਦਾਂ ਚੱਲ ਤਾਂ ਵੀ ਚੰਗਾ ਵਾ, ਮੈਂ ਤਾਂ ਨਹੀਂ ਭਲਾ ਹੋਏ ਭੈਣ ਜੀ ਦਾ, ਉਹ ਆਏ ਤੇ ਇਹਨੂੰ ਸਮਝਾਇਆ ਤੇ ਕਿਤੇ ਸਾਡੇ ਘਰ ਦੇ ਕੱਖ ਰਹਿ ਗਏ।
ਨਹੀਂ ਮੰਮੀ, ਹੁਣ ਮੈਂ ਸਾਰਾ ਕੰਮ ਕਰਿਆ ਕਰੂੰਗੀ। ਕੋਈ ਨਹੀਂ ਮੰਮੀ, ਹੁਣ ਜਿਹੜਾ ਵੀ ਕੰਮ ਹੋਇਆ ਕਰੂਗਾ ਨਾ, ਤੁਸੀਂ ਮੈਨੂੰ ਦੱਸ ਦਿਆ ਕਰੋ, ਮੈਂ ਕਰਿਆ ਕਰੂੰਗੀ।
ਚੱਲ ਪੁੱਤ, ਜੇ ਤੂੰ ਅਜੇ ਵੀ ਸਮਝ ਗਈ ਹੈ ਨਾ ਤੇ ਕੋਈ ਗੱਲ ਨਹੀਂ, ਨਿਆਣਪੁਣੇ 'ਚ ਬੜੀਆਂ ਗਲਤੀਆਂ ਹੁੰਦੀਆਂ, ਪਰ ਅੱਜ ਤੋਂ ਗਾਂਹ ਮੇਰੀ ਧੀ ਨੇ ਮੌਕਾ ਨਹੀਂ ਦੇਣਾ ਗਲਤੀ ਦਾ, ਠੀਕ ਆ ਨਾ?
ਨਹੀਂ ਮੰਮੀ, ਹੁਣ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮਿਲਦਾ ਤੁਹਾਨੂੰ।
ਤੇ ਨਾਲੇ ਤੈਨੂੰ ਕੱਲੀ ਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ ਆ, ਅਸੀਂ ਜੋ ਹੈਗੇ ਅਸੀਂ ਤੇਰੇ ਨਾਲ ਕਰਾਵਾਂਗੇ। ਰਲ ਮਿਲ ਕੇ ਤੇ ਸਾਡਾ ਝੱਟ ਕੰਮ ਹੋ ਜਾਇਆ ਕਰਨਾ ਵਾ।
ਠੀਕ ਆ। ਤੇ ਇੱਕ ਗੱਲ ਮੰਮੀ ਹੋਰ ਤੁਹਾਨੂੰ ਕਹਿਣੀ ਸੀ, ਮੇਰੇ ਡੈਡੀ ਤੇ ਮੰਮੀ ਤੱਕ ਨਾ ਇਹ ਗੱਲ ਪਹੁੰਚਾਇਓ, ਉਹਨਾਂ ਨੂੰ ਨਾ ਦੱਸਿਓ ਕਿ ਮੈਂ ਇਦਾਂ ਕਰਦੀ ਰਹੀ ਹਾਂ।
ਚੱਲ ਕੋਈ ਨਹੀਂ ਪੁੱਤ, ਜੇ ਤੂੰ ਸਾਡੀ ਮੰਨਣ ਡਈ ਹੈ ਨਾ ਤੇ ਕੋਈ ਗੱਲ ਨਹੀਂ, ਆਪਾਂ ਕਿਸੇ ਨਾਲ ਗੱਲ ਨਹੀਂ ਕਰਦੇ। ਬਸ ਇਹ ਆ ਵੀ ਰਲ ਮਿਲ ਕੇ ਰਹਿਣਾ ਵਾ। ਜੇ ਕਿਤੇ ਜਾਣਾ ਆਉਣਾ ਵਾ, ਦੱਸ ਕੇ ਜਾਣਾ, ਪੁੱਛ ਕੇ ਜਾਣਾ। ਜੇ ਕੋਈ ਲੀੜਾ ਕੱਪੜਾ ਲਿਆਉਣਾ, ਦੋਵੇਂ ਭੈਣਾਂ ਗਈਆਂ, ਰਲ ਮਿਲ ਕੇ ਲਿਆਈਆਂ, ਇੱਕ ਦੂਜੀ ਨੂੰ ਗੱਲ ਕਰਨ ਦਾ ਮੌਕਾ ਨਹੀਂ ਦੇਣਾ ਬਸ, ਠੀਕ ਆ?
ਤੇ ਨਾਲੇ ਜੱਸ, ਫਾਲਤੂ ਖਰਚੇ ਕਰਨ ਦਾ ਨਾ ਕੋਈ ਫਾਇਦਾ ਨਹੀਂ ਹੈਗਾ। ਉਹ ਕੀ ਜਿਹੜਾ ਸਮਾਨ ਤੂੰ ਮੰਗਾਉਂਦੀ ਆ, ਇਦਾਂ ਹੀ ਤੇਰੇ ਅਲਮਾਰੀਆਂ ਵਿੱਚ ਪਿਆ ਰਹਿੰਦਾ ਵਾ, ਕੋਈ ਫਾਇਦਾ ਤੇ ਨਹੀਂ ਨਾ ਹੈਗਾ, ਉਹਨੂੰ ਵਰਤਦੀ ਤੇ ਨਹੀਂ ਨਾ ਤੂੰ।
ਨਹੀਂ, ਹੁਣ ਮੈਨੂੰ ਸਮਝ ਲੱਗ ਗਈ ਆ, ਹੁਣ ਮੈਂ ਕੁਛ ਨਹੀਂ ਮੰਗਵਾਉਂਦੀ ਅੱਗੇ ਤੋਂ ਇੱਦਾਂ।
ਤੇ ਪਰਮ ਦੇ ਨਾਲ ਵੀ ਵਧੀਆ ਰਹਿਣਾ ਵਾ, ਕਿਉਂਕਿ ਉਹ ਫਿਰ ਨਿਆਣਾ ਬਹੁਤਾ ਸੋਚਦਾ ਵਾ, ਆਂਦਾ ਉਹ ਹੈ ਨਹੀਂ ਆ ਤੇ ਢਿੱਡ ਉਹਦੇ 'ਚ ਵਿੱਚੇ ਵਿੱਚੇ ਗੱਲਾਂ ਘੁੱਟਦਾ ਰਹਿੰਦਾ ਵਾ।
ਹਾਂਜੀ, ਠੀਕ ਆ।
ਤੇ ਨਾਲੇ ਜੇ ਆਪਾਂ ਇੱਜ਼ਤ ਕਰੀਏ ਨਾ ਆਪਣੇ ਘਰ ਵਾਲੇ ਦੀ, ਫੇਰ ਹੀ ਬਾਹਰ ਸਾਰੇ ਜਾਣੇ ਕਰਦੇ ਆ।
ਨਹੀਂ, ਕੋਈ ਨਹੀਂ, ਹੁਣ ਮੈਂ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ ਤੁਹਾਨੂੰ, ਬਸ ਇੱਕ ਵਾਰੀ ਮਾਫ ਕਰ ਦਿਓ।
ਚਲ ਕੋਈ ਗੱਲ ਨੀ।
ਚੱਲ ਕੋਈ ਨਹੀਂ ਪੁੱਤ, ਮਾਫੀ ਵਾਲੀ ਕਿਹੜੀ ਗੱਲ ਵਾ? ਜੇ ਨਿਆਣੇ ਸਮਝ ਜਾਣ ਤਾਂ ਮਾਂ ਪਿਓ ਨੂੰ ਵੀ ਸਮਝਣਾ ਚਾਹੀਦਾ। ਤੇ ਕੋਈ ਨਹੀਂ, ਜਾ ਮੇਰੀ ਧੀ, ਚਾਹ ਪਾਣੀ ਬਣਾ ਫਿਰ ਤਾਂ ਅੱਜ ਪਿਆਲ ਫਿਰ ਇਸੇ ਖੁਸ਼ੀ 'ਚ।
ਨਾਲੇ ਅਸੀਂ ਵੇਖ ਲਾਂਗੇ ਤੂੰ ਕਿੰਨੀ ਕੁ ਸਵਾਦ ਚਾਹ ਬਣਾਉਣੀ ਆ।
ਹਾਂਜੀ, ਚਲੋ ਕੋਈ ਨਹੀਂ। ਕੋਈ ਨਹੀਂ, ਬਣਾਉਂਦੀ।
ਨਾ ਉਹ ਇਹ ਕਿੱਧਰੋਂ ਦਿਨ ਚੜ੍ਹ ਆਇਆ?
ਮੰਮੀ, ਪਤਾ ਨਹੀਂ, ਮੈਨੂੰ ਤੇ ਆਪ ਨਹੀਂ ਕੋਈ ਸਮਝ ਲੱਗਣ ਦੀ। ਇਹਦੀ ਭੂਆ ਨਾਲ ਤੁਸੀਂ ਤਾਂ ਨਹੀਂ ਕੋਈ ਗੱਲ ਕੀਤੀ?
ਮੈਂ ਕੀਤੀ ਸੀ। ਉਹ ਮੈਨੂੰ ਆਂਦੀ ਸੀ, ਆਂਦੀ ਭੈਣ ਜੀ ਤੁਸੀਂ ਸਾਡੇ ਕੋਲ ਨਹੀਂ ਆਉਂਦੇ, ਤੇ ਮੈਂ ਇੰਨੀ ਗੱਲ ਕਹਿਤੀ ਵੀ ਆਉਣਾ ਕੀ ਆ, ਘਰ ਦੇ ਕੰਮ ਕਾਰ ਚੋਂ ਨਹੀਂ ਨਿਕਲਿਆ ਜਾਂਦਾ।
ਅੱਛਾ। ਹੂੰ।
ਆਂਦੀ ਇਹ ਕੰਮ ਕਾਰ ਤੁਸੀਂ ਦੋ ਨੂੰਹਾਂ ਦਾ ਜੇ ਵੀ ਕਰਦੇ। ਮੈਂ ਕਿਹਾ ਮੈਨੂੰ ਤਾਂ ਸਾਰਾ ਕਰਨਾ ਪੈਂਦਾ, ਵੱਡੀ ਵਿਚਾਰੀ ਕਰਦੀ ਆ ਨਿਆਣੇ ਵਾਲੀ। ਮੈਂ ਕਿਹਾ ਜੇ ਮੈਂ ਉਹਦਾ ਸਾਥ ਨਾ ਦੇਵਾਂ, ਉਹ ਵਿਚਾਰੀ ਇਕੱਲੀ ਕੀ ਕਰੇ, ਕਿੱਥੇ ਕਿੱਥੇ ਕੰਮ ਕਰੇ ਤੇ ਕਿਹੜਾ ਕਿਹੜਾ ਛੱਡੇ। ਇਹ ਤਾਂ ਫਿਰ ਮੈਂ ਸੋਚਿਆ, ਮੈਂ ਹੁਣ ਇਹ ਗੱਲ ਤਾਂ ਕੀਤੀ ਮਨਾ ਅੱਜ ਕੁੰਡੀ ਖੋਲ ਦੇ, ਜਾਂ ਤਾਂ ਹੰਨੇ ਤੇ ਜਾਂ ਬੰਨੇ, ਕਿਸੇ ਨਾ ਕਿਸੇ ਪਾਸੇ ਤੇ ਗੱਲ ਲੱਗੂਗੀ। ਤੇ ਮਹਾਰਾਜ ਨੇ ਸਾਡੀ ਸੁਣ ਲਈ, ਉਹਨੇ ਕਿਤੇ ਇਹਨੂੰ ਸਮਝਾਇਆ ਤੇ ਇਹਦੇ ਖਾਨੇ 'ਚ ਬਹਿ ਗਈ। ਤੇ ਅੱਜ ਦਿਨ ਵੇਖ ਲੈ ਤੇਰੇ ਸਾਹਮਣੇ ਦਿਨ ਚੜ੍ਹਦਾ ਹੀ ਚੰਗਾ ਚੜ੍ਹ ਗਿਆ।
ਮੰਮੀ, ਸਗੋਂ ਵਧੀਆ ਹੋ ਗਿਆ ਤੁਸੀਂ ਗੱਲ ਕੀਤੀ ਹੈ। ਤੇ ਵੈਸੇ ਮੰਮੀ, ਜੇ ਇੱਕ ਹਿਸਾਬ ਲਾਇਆ ਜਾਏ ਨਾ, ਤੇ ਫਿਰ ਇਹਦਾ ਮਤਲਬ ਇਹ ਫੋਕੇ ਹੀ ਡਰਾਵੇ ਦਿੰਦੀ ਸੀ ਸਾਨੂੰ, ਤੇ ਉਹੋ ਜਿਹੇ ਅਸੀਂ ਜਿਹੜੇ ਇਹ ਤੋਂ ਡਰਦੇ ਰਹੇ।
ਮੈਂ ਸਾਰਾ ਹੀ ਦੱਸਿਆ ਸੀ, ਮੈਂ ਕਿਹਾ ਸਾਨੂੰ ਆਂਦੀ ਆ ਮੇਰੇ ਪਿਓ ਦੀ ਮੰਤਰੀਆਂ ਨਾਲ ਗੱਲਬਾਤ ਵਾ, ਤੁਹਾਨੂੰ ਸਾਰੇ ਟੱਬਰ ਨੂੰ ਚੁਕਾ ਦੂਗੀ ਉਹ। ਤੇ ਭੈਣਾ ਲਾਵੇ ਕੰਨਾਂ ਨੂੰ ਹੱਥ, ਆਖੇ ਅੱਛਾ ਇਹ ਮੇਰਾ ਵੀਰ ਜ਼ਰੂਰ ਉਹਨਾਂ ਦੀ ਮੰਤਰੀਆਂ ਨਾਲ ਗੱਲ ਵਾ, ਪਰ ਉਹ ਇਦਾਂ ਦਾ ਬੰਦਾ ਨਹੀਂਗਾ ਕਿ ਉਹ ਆਪਣੀ ਧੀ ਦਾ ਹੀ ਘਰ ਪੁੱਟ ਛੱਡੇਗਾ।
ਅੱਛਾ। ਚਲੋ ਮੰਮੀ, ਆ ਤੇ ਤੁਸੀਂ ਬੜਾ ਹੀ ਵਧੀਆ ਕੀਤਾ ਵਾ, ਸਾਡੀ ਵੀ ਸਾਰਿਆਂ ਦੀ ਜੂਨ ਸੁਧਰ ਗਈ ਆ।
ਮੈਨੂੰ ਪਹਿਲਾਂ ਪਹਿਲਾਂ ਤਾਂ ਮੈਨੂੰ ਝਾਕਾ ਲੱਗਦਾ ਸੀ, ਪਰ ਮੈਂ ਕਿਹਾ ਮਨਾ ਅੱਜ ਗੱਲ ਕਰਦੇ ਵੇਖੀ ਜਾਊਗੀ ਜੋ ਹੋਊਗੀ।
ਚਲੋ ਮੰਮੀ, ਮੈਂ ਵੀ ਜਾ ਕੇ ਵੇਖਾਂ ਭਲਾ ਕੀ ਕਰਨ ਦੀ ਆ, ਕੁਝ ਕਰਾਉਣੀ ਉਹਦੇ ਨਾਲ।
ਚੱਲ ਜਾ ਕਰ ਲੈ, ਕੋਈ ਗੱਲ ਨਹੀਂ, ਜੇ ਮਾਸਾ ਘੱਟ ਵੀ ਕਰ ਲੂਗੀ ਤਾਂ ਵੀ ਕੋਈ ਗੱਲ ਨਹੀਂ। ਹੈਂ,
ਕੋਈ ਨਹੀਂ ਮੰਮੀ।
ਚੱਲ ਕਿਤੇ ਮਹਾਰਾਜ ਹੀ ਆ, ਕਿਤੇ ਸਾਡੇ ਵੀ ਘਰ ਦੀ ਸੁਣੀ, ਕਿਤੇ ਇਹ ਸਿਆਣੀਆਂ ਹੋਣ ਤਾਂ ਸਾਨੂੰ ਕੀ ਲੋੜ ਆ ਚੁੱਲ੍ਹੇ ਅੱਗੇ ਹੱਥ ਲਾਉਣ ਦੀ? ਆਪੇ ਨਿਆਣੇ ਕਰਨ ਨਾ ਕਰਨ, ਅਸੀਂ ਮੁੰਡਾ ਚੁੱਕ ਕੇ ਵਿਆਹ ਕਰਾਂਗੇ।
ਜੱਸ, ਹਾਂਜੀ। ਤੂੰ ਤਾਂ ਚਾਹ ਬਣਾਉਣ ਲੱਗੀ ਸੀ ਤੇ ਭਾਂਡੇ ਕਾਹਦੇ ਲਈ ਧੋਣ ਲੱਗ ਪਈ? ਮੈਂ ਆਪੇ ਧੋ ਲੈਣੀ ਆ।
ਨਹੀਂ, ਕੋਈ ਨਹੀਂ, ਆ ਭਾਂਡੇ ਪਏ ਸੀਗੇ, ਮੈਂ ਕਿਹਾ ਚੱਲ ਮੈਂ ਇਹਨਾਂ ਨੂੰ ਧੋ ਦਿੰਦੀ ਆ ਪਹਿਲਾਂ ਤੇ ਰਸੋਈ ਸਾਫ਼ ਕਰਕੇ ਬਾਅਦ ਚ ਚਾਹ ਬਣਾ ਦਿੰਦੀ ਆ।
ਚੱਲ ਕੋਈ ਨਹੀਂ, ਫਿਰ ਤੂੰ ਹਾਂ ਸਾਫ਼ ਕਰ ਲੈ ਤੇ ਮੈਂ ਚਾਹ ਬਣਾ ਲੈਣੀ ਆ।
ਨਹੀਂ ਨਹੀਂ, ਕੋਈ ਨਹੀਂ ਦੀਦੀ, ਤੁਸੀਂ ਬਹਿ ਜਾਓ, ਰਜਾਈ ਦੇ ਵਿੱਚ ਬੈਠੋ, ਠੰਡ ਬੜੀ ਆ ਮੁੰਡਾ ਲੈ ਕੇ। ਮੈਂ ਕੋਈ ਨਹੀਂ ਕਰ ਦੇਣਾ ਵਾ। ਤੁਸੀਂ ਇਹ ਨਾ ਸੋਚਿਆ ਕਰੇ ਮੈਨੂੰ ਕੰਮ ਆਉਂਦਾ ਨਹੀਂਗਾ, ਕੰਮ ਮੈਨੂੰ ਸਾਰਾ ਹੀ ਆਉਂਦਾ ਵਾ, ਪਰ ਇਹ ਕਿ ਮੈਂ ਕਦੀ ਕੀਤਾ ਨਹੀਂ ਹੈਗਾ।
ਚੱਲ ਕੋਈ ਗੱਲ ਨਹੀਂ, ਅੱਜ ਸਾਰਾ ਕੰਮ ਤੂੰ ਕਰ ਲੈ, ਨਾਲੇ ਅਸੀਂ ਵੀ ਵੇਖ ਲਾਂਗੇ ਤੂੰ ਕਿੱਦਾਂ ਦੀਆਂ ਚੀਜ਼ਾਂ ਬਣਾਉਣੀ ਆ।
ਕੋਈ ਨਹੀਂ, ਤੁਸੀਂ ਬਹਿ ਜਾਓ, ਮੈਂ ਬਣਾ ਕੇ ਲੈ ਕੇ ਆਉਂਦੀ ਫਿਰ ਚਾਹ।
ਠੀਕ ਆ।
ਇਹ ਕੀ ਕਰਨ ਡਿਆ ਪਏ ਜੇ?
ਉਹ ਠੰਡ ਬੜੀ ਸੀ, ਮੈਂ ਕਿਹਾ ਥੋੜੀ ਅੱਗ ਸੇਕਨੇ ਆ।
ਉੱਠੋ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਸੀ ਇੱਕ।
ਚੰਗੀ ਚੰਗੀ ਕਰੀ।
ਆਹੋ, ਚੰਗੀ ਆ, ਉੱਠੋਗੇ ਤੇ ਫੇਰ ਹੀ ਆ ਨਾ।
ਕੀ ਗੱਲ ਹੋ ਗਈ?
ਮੈਂ ਕਿਹਾ ਅੱਜ ਤਾਂ ਸਾਡੀ ਰੱਬ ਨੇ ਸੁਣ ਲਈ ਆ। ਅੱਜ ਤਾਂ ਤੁਹਾਡੀ ਨੂੰਹ ਨਿੱਕੀ ਸਾਰੇ ਕੰਮ ਕਰਨ ਡਈ।
ਹੈਂ, ਕੰਮ ਕਰਨ ਡਈ ਆ?
ਆਹੋ, ਕੰਮ ਕਰਨ ਡਈ।
ਆਹ ਝੂਠ ਬੋਲਣ ਡਈ ਆ।
ਲੈ, ਝੂਠ ਵਾਲੀ ਕਿਹੜੀ ਗੱਲ, ਇਹਦੀ ਭੂਆ ਆਈ ਸੀ ਤੇ ਉਹ ਰੁਕੀ ਰੁਕੀ ਮੈਨੂੰ ਗੱਲਾਂ ਉਦਾਂ ਹੀ ਪੁੱਛੇ ਵਿਹਾਰੀ, ਤੇ ਮੈਂ ਫਿਰ ਆਪਣੇ ਘਰ ਦੀਆਂ ਸਾਰੀਆਂ ਦੱਸਤੀਆਂ ਜੋ ਜੋ ਹੋਇਆ ਬੀਤਿਆ।
ਹੂੰ। ਅੱਛਾ ਅੱਛਾ, ਆਹੋ ਤਾਂ ਤੁਸੀਂ ਮੈਨੂੰ ਅੱਗੇ ਵੀ ਦੱਸਿਆ ਸੀ ਮਾੜਾ ਜਿਹਾ।
ਆਹੋ, ਤੇ ਇਹ ਆ ਵੀ ਉਹ ਫਿਰ ਜਾਂਦੀ ਜਾਂਦੀ ਕਿਤੇ ਇਹਨੂੰ ਸਮਝਾ ਕੇ ਗਈ ਆ ਚੰਗਾ ਹੀ, ਤੇ ਤੂੰ ਆਪਣੇ ਪਿਓ ਦੀਆਂ ਧਮਕੀਆਂ ਦੇਈ ਜਾਂਦੀ ਆ, ਕੱਲ ਨੂੰ ਤੂੰ ਇੱਥੋਂ ਪੁੱਟੀ ਗਈ ਤੇ ਤੂੰ ਹੋਰ ਕਿਤੇ ਜਾਣਾ, ਤੇਰੇ ਵਾਸਤੇ ਸੌਖਾ ਨਹੀਂ, ਔਖਾ ਹੀ ਆ। ਜੇ ਤੇਰੀ ਇੱਥੇ ਨਹੀਂ ਬਣਨੀ ਤੇ ਗਾਂਹ ਪਤਾ ਬਣੂਗੀ।
ਹਾਂ, ਆਹੋ।
ਤੇ ਹੁਣ ਪਤਾ ਨਹੀਂ ਕੀ ਖਾਨੇ 'ਚ ਬੈਠਾ ਈ ਉਹ, ਹੁਣ ਆਪ ਆਣ ਕੇ ਤੇ ਮਾਫੀ ਮੰਗੀ ਮੇਰੇ ਤੋਂ।
ਅੱਛਾ,
ਆਹੋ, ਮੈਂ ਤੁਹਾਨੂੰ ਆਨੀ ਹਾਂ ਨਾ ਵੀ ਇਹ ਕਿਤੇ ਮਹਾਰਾਜ ਦੀ ਮੱਤ ਪਾਊਗਾ, ਉਦਾਂ ਨਹੀਂ ਇਹਦੇ 'ਚ ਪੈਣੀ ਹੈਗੀ।
ਬੜੀ ਕਿਰਪਾ ਕੀਤੀ ਉੱਪਰ ਵਾਲੇ ਨੇ।
ਆਹੋ, ਤੇ ਹੁਣ ਆਖਣ ਡਈ ਸੀ, ਮੈਂ ਮੁੰਡਾ ਵੀ ਸਾਂਭਿਆ ਕਰੂੰਗੀ, ਮੈਂ ਕੰਮ ਵੀ ਕਰਿਆ ਕਰੂੰਗੀ, ਤੇ ਪਰ ਇੱਕ ਕੰਮ ਕਰਿਓ, ਮੇਰੇ ਪਿਓ ਨੂੰ ਨਾ ਪਤਾ ਲੱਗੇ, ਨਾ ਮੇਰੀ ਮਾਂ ਨੂੰ।
ਹੈਂ, ਉਹ ਚੱਲ ਕੋਈ ਨਹੀਂ,
ਮੈਂ ਕਿਹਾ ਭੈਣੇ, ਅਸੀਂ ਤੇਰੇ ਪਿਓ ਨੂੰ ਦੱਸ ਕੇ ਕੀ ਕਰਨਾ।
ਤੂੰ ਨਾ ਹੁਣ ਮਾੜੀ ਚੰਗੀ ਕਰੀ, ਤੇ ਜੇ ਹੁਣ ਠੀਕ ਹੋ ਗਈ ਆ ਨਾ, ਤੇ ਹੁਣ ਹੋਰ ਵੀ ਕਿਸੇ ਨਾਲ ਗੱਲ ਨਾ ਕਰਿਓ ਵੀ ਪਹਿਲਾਂ ਇਦਾਂ ਕਰਦੀ ਰਹੀ ਆ, ਫਿਰ ਆਪਣੇ ਘਰ ਦੀ ਗੱਲ ਬਾਹਰ ਨਿਕਲਦੀ ਹੈ।
ਨਹੀਂ ਨਹੀਂ, ਮੈਂ ਨਹੀਂ ਕਹਿੰਦੀ। ਨਾ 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 ਨਾ, ਮੈਂ ਤਾਂ ਅੱਗੇ ਹੀ ਨਹੀਂ ਘਰੋਂ ਬਾਹਰ ਨਿਕਲਦੀ ਵੀ ਜੇ ਕਿਤੇ ਕਿਸੇ ਲਾਗੇ ਖਲੋਊਂਗੀ, ਕੋਈ ਮੂੰਹੋਂ ਗੱਲ ਨਿਕਲੇਗੀ ਤਾਂ ਆਪਣੇ ਘਰ ਦੀ ਗੱਲ ਬਾਹਰ ਜਾਊਗੀ। ਉਹੋ ਹੀ ਬੰਦਾ ਹੁੰਦਾ ਸਿਆਣਾ ਜੀ, ਘਰ ਦੀਆਂ ਗੱਲਾਂ ਘਰੇ ਹੀ ਰੱਖੇ।
ਅੱਜ ਫਿਰ ਖਾਵਾਂਗੇ ਨਿੱਕੀ ਨੂੰਹ ਦੀਆਂ ਰੋਟੀਆਂ। ਹੈਂ, ਅੱਛਾ ਚੱਲ ਤੇਰੇ ਤੇ ਫਿਰ ਮਜ਼ੇ ਆ ਗਏ ਕਿ,
ਆਹੋ, ਡਈ। ਆਹ ਪਤਾ ਨਹੀਂ ਅੱਜ ਤੇ ਕਿਤੇ। ਆਹ ਮੈਂ ਆਖਿਆ ਮੈਂ ਕਰੋ ਤੇ ਖਾਓ, ਮੈਂ ਨੀ ਰਸੋਈ ਵੱਲ ਵੇਖਣਾ।
ਤੇ ਤੂੰ ਤੇ ਫਿਰ ਮੌਜੀ ਠਾ ਕਰਾਣਾ ਹੁਣ।
ਉਹ ਵੀ ਜਨਾਨੀਆਂ ਨੀ ਚੰਗੀਆਂ ਹੁੰਦੀਆਂ ਜਿਹੜੀਆਂ ਭੌਂ ਭੌਂ ਰਸੋਈਆਂ ਵੱਲ ਵੇਂਦੀਆਂ ਨੇ।
ਉਹ ਭਰਾਵਾ ਨਾ ਵੇਖ ਤੂੰ, ਸ਼ੁਕਰ ਆ ਕਿਤੇ ਤੈਨੂੰ ਰਸੋਈ ਵੱਲੋਂ ਨੇ ਹਟਾਇਆ ਤੇ।
ਆਹੋ, ਜਦੋਂ ਮੈਨੂੰ ਪੱਕੀ ਪਕਾਈ ਮਿਲੇ, ਹੋਰ ਮੈਨੂੰ ਕੀ ਚਾਹੀਦਾ ਵਾ।
ਚੱਲ ਜਾ, ਆਉਣਾ ਫਿਰ ਮੈਂ ਵੀ, ਖਾਣੇ ਆ ਫਿਰ ਅੱਜ ਵਧੀਆ।
ਮੰਮੀ, ਮੈਂ ਆ ਕੀ ਵੇਖਣ ਡਿਆ ਵਾਂ?
ਹਾਂ,
ਉਹ ਜੱਸ ਕੰਮ ਕਰਨ ਡਈ
ਕੀ ਵੇਖਿਆ? ਵੀ ਆਹੋ ਪੁੱਤ, ਉਹਨੇ ਅੱਜ ਮਾਫੀ ਮੰਗੀ ਆ ਸਾਰੇ ਜਾਣੇ ਕਿ ਮੇਰੇ ਕੋਲ ਗਲਤੀ ਹੋ ਗਈ ਆ, ਮੈਂ ਤੁਹਾਨੂੰ ਬੜਾ ਤੰਗ ਕੀਤਾ ਤੇ ਮੰਮੀ ਮੈਨੂੰ ਮਾਫ ਕਰ ਦੇ।
ਹੈਂ।
ਮੈਂ ਕਿਹਾ ਚੱਲ ਪੁੱਤ, ਜੇ ਤੂੰ ਮਾਫੀ ਮੰਗਣ ਡਈ ਹੈ ਨਾ ਤੇ ਕੋਈ ਗੱਲ ਨਹੀਂ, ਮੈਂ ਤੈਨੂੰ ਮਾਫ ਕਰਤਾ। ਹੁਣ ਆਂਦੀ ਮੈਂ ਸਾਰੇ ਕੰਮ ਕਰਿਆ ਕਰਨੇ।
ਮੈਨੂੰ ਨਹੀਂ ਲੱਗਦਾ ਇਹਨੇ ਕੰਮ ਕਰਨੇ। ਮੈਨੂੰ ਤਾਂ ਇਦਾਂ ਲੱਗਣਾ ਸੀ ਜਿੱਦਾਂ ਮੈਨੂੰ ਸੁਪਨਾ ਆਉਣ ਡਿਆ ਹੁੰਦਾ ਕੋਈ।
ਨਹੀਂ ਨਹੀਂ, ਇਹਦੀ ਭੂਆ ਆਈ, ਮੈਂ ਸਾਰੀਆਂ ਗੱਲਾਂ ਕੀਤੀਆਂ ਸੀ, ਉਹ ਹੁਣ ਸਮਝਾ ਗਈ ਆ ਤੇ ਹੁਣ ਉਹ ਮੰਨ ਗਈ, ਉਹਦੇ ਕਿਤੇ ਖਾਨੇ 'ਚ ਬਹਿ ਗਈ ਆ ਗੱਲ ਕੇ।
ਅੱਜ ਸੂਰਜ ਪਤਾ ਨਹੀਂ ਕਿੱਧਰੋਂ ਚੜਿਆ ਈ ਓ। ਮੈਂ ਕਿਹਾ ਪਤਾ ਨਹੀਂ।
ਉਹ ਚੱਲ ਭਰਾਵਾ, ਭਾਈ ਇੱਧਰੋਂ ਚੜੇ ਸੂਰਜ ਤੇ ਭਾਈ ਇੱਧਰੋਂ ਚੜੇ, ਇਹ ਸਾਡੀ ਮੰਨ ਲੇ ਤੇ ਅਸੀਂ ਇਹਨੂੰ ਹੀ ਮੰਨ ਲਈਏ ਤਾਂ ਆਪੇ ਟਾਈਮ ਲੰਘੀ ਜਾਣਾ ਵਾ।
ਆਹੋ, ਇਹੋ ਵਧੀਆ ਵਾ ਕਿ।
ਤੇ ਤੂੰ ਨਾ ਮਾੜੀ ਚੰਗੀ ਕਰੀ।
ਨਹੀਂ ਨਹੀਂ, ਮੈਂ ਤਾਂ ਲਾਗੇ ਖਲੋਤਾ ਹੀ ਨਹੀਂ, ਮੈਂ ਤੇ ਐਨੂੰ ਨਿਕਲ ਆਇਆ ਹਵੇਲੀ ਵੱਲ ਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ, ਹੁਣ ਤਾਂ ਉਹਨੇ ਕੰਮ ਕਾਰ ਸਾਰੇ ਕਰਿਆ ਕਰਨੇ। ਉਹਨੇ ਗੱਲ ਸਾਡੇ ਨਾਲ ਦੋਵਾਂ ਜਣੀਆਂ ਨਾਲ ਕਰ ਲਈ, ਮੇਰੇ ਨਾਲ ਤੇ ਨਵ ਨਾਲ।
ਤੇ ਮਾਫੀ ਵਾਲੀ ਗੱਲ ਕਿਤੇ ਝੂਠੀ ਤੇ ਨਹੀਂ ਆ?
ਉਹ ਨਹੀਂ ਪੁੱਤ, ਤੂੰ ਮੇਰਾ ਪੁੱਤ ਵਾਂ, ਤੇਰੇ ਕੋਲ ਝੂਠ ਕਿਉਂ ਬੋਲਣਾ? ਪੁੱਤ, ਕਿਤੇ ਮਾਵਾਂ ਵੀ ਝੂਠ ਬੋਲਦੀਆਂ? ਤੇ ਹੁਣ ਇੱਕ ਕੰਮ ਕਰੀ ਗਰਕ ਜਾਣਿਆ, ਤੂੰ ਉਹ ਤੋਂ ਬਹੁਤ ਚਾਲੂ ਆ, ਬਹੁਤ ਡਰਦਾ ਵਾ। ਤੇ ਹੁਣ ਇਹ ਨਾ ਵੀ ਉਹ ਕੰਮ ਕਰੇ ਤੇ ਤੂੰ ਮਿਚ ਮਿਚ ਕਰੇ ਤੇ ਉਹਨੂੰ ਫੇਰ ਭੂਏ ਚਾੜ ਛੱਡੇ।
ਉਹ ਤੇ ਧਮਕੀਆਂ ਦਿੰਦੀ ਸੀ, ਮੈਂ ਤਾਂ ਡਰਦਾ ਸੀ।
ਉਹ ਨਹੀਂ, ਧਮਕੀਆਂ ਧਮਕੀਆਂ ਕੁਛ ਨਹੀਂ, ਫੋਕੀਆਂ ਹੀ। ਉਹਦੀ ਭੂਆ ਦੱਸ ਗਈ ਮੈਨੂੰ ਵੀ ਇਹਦਾ ਪਿਓ ਬੜਾ ਅਕਲ ਵਾਲਾ, ਇਹ ਤਾਂ ਐਵੇਂ ਜਾਣ ਕੇ ਡਰਾਵੇ ਦਿੰਦੀ।
ਸਾਨੂੰ ਐਵੇਂ ਮਾਰਦੀ ਰਹੀ ਆ ਕਿ ਫਿਰ।
ਆਹੋ, ਤੇ ਹੁਣ ਮੁੱਚ ਮੁੱਚ ਨਾ ਕਰੀ ਉਹਦਾ।
ਨਹੀਂ ਨਹੀਂ, ਨਹੀਂ ਕਰਦੇ, ਚਲੋ ਆਓ ਚੱਲੀਏ।
ਆਹੋ, ਡਰਨ ਦੀ ਕੋਈ ਲੋੜ ਨਹੀਂ।
ਪਿੰਦਰ, ਪਿੰਡੋਂ ਨਾ ਫੋਨ ਆਉਣ ਡਿਆ ਸੀ ਤੇ ਮੰਮੀ ਨਾ ਠੀਕ ਨਹੀਂ ਆ, ਤੇ ਆਪਾਂ ਪਤਾ ਨਾ ਲੈ ਆਈਏ ਉਹਨਾਂ ਦਾ ਜਾ ਕੇ।
ਨਵਦੀਪ, ਜਾਣ ਨੂੰ ਤੇ ਚੱਲ ਜੀਏ, ਬਾਹਰ ਵੇਖ ਕਿੰਨੀ ਠੰਡ ਪੈਣ ਡਈ ਏ। ਇਹ ਨਾ ਹੋਵੇ ਪਤਾ ਲੈਣ ਜਾਂਦੇ ਜਾਂਦੇ ਆਪ ਬਿਮਾਰ ਹੋ ਜਾਈਏ।
ਕੋਈ ਗੱਲ ਨਹੀਂ, ਫੇਰ ਕੀ ਆ, ਅੱਗੇ ਕਿਹੜਾ ਅਸੀਂ ਕਦੇ ਆਉਂਦੇ ਜਾਂਦੇ ਨਹੀਂ ਆ, ਤੇ ਹੋ ਆਉਂਦੇ ਆ। ਤੇ ਮੈਂ ਮੰਮੀ ਨਾਲ ਗੱਲ ਕਰ ਲਈ, ਮੰਮੀ ਤੇ ਕਹਿੰਦੇ ਕੋਈ ਨਹੀਂ, ਤੁਸੀਂ ਚੱਲ ਜਾਓ।
ਅੱਛਾ, ਇੱਕ ਕੰਮ ਨਾ ਕਰੀਏ?
ਹਾਂਜੀ।
ਪਰਮ ਨਾਲ ਕਰਦਾ ਗੱਲ, ਉਹਨੂੰ ਕਹਿਣਾ ਵੀ ਗੱਡੀ ਦੇ ਦੇ, ਅਸੀਂ ਪਿੰਡੋਂ ਹੋਈਏ ਤੇਰੇ।
ਉਹ ਰਹਿਣ ਦਿਓ ਤੁਸੀਂ, ਉਹਦਾ ਪਤਾ ਜੇ ਪਰਮ ਤੇ ਚਾਬੀ ਦੇ ਦੂਗਾ ਤੇ ਉਹਦਾ ਪਤਾ ਉਹਨੇ ਮੁੜ ਕੇ ਗੱਡੀ 'ਚ ਬੈਠਿਆ ਨਾ ਸਾਨੂੰ ਉਤਾਰ ਦੇਣਾ ਵਾ। ਬਾਅਦ ਵਿੱਚ ਵੀ ਬੇਇੱਜ਼ਤੀ ਕਰਾਵਾਂਗੇ, ਫਿਰ ਚੰਗੇ ਰਹੋਗੇ?
ਉਹ ਮੈਂ ਤਾਂ ਨਿਆਣੇ ਕਰਕੇ ਡਿਆ ਵੀ ਇਹਨੇ ਵੀ ਨਾਲ ਜਾਣਾ ਹੈ।
ਉਹ ਕੋਈ ਗੱਲ ਨਹੀਂ, ਨਿਆਣਾ ਸਾਡਾ ਬਥੇਰਾ ਪੱਕਾ ਵਾ। ਅੱਗੇ ਕਿਹੜਾ ਅਸੀਂ ਕਦੇ ਗਏ ਨਹੀਂ ਆ ਮੋਟਰਸਾਈਕਲ ਤੇ? ਜਦੋਂ ਗੱਡੀ ਨਹੀਂ ਸੀ ਸਾਡੇ ਘਰ, ਉਦੋਂ ਵੀ ਤਾਂ ਜਾਂਦੇ ਹੀ ਹੁੰਦੇ ਹਾਂ।
ਵੇਖ ਲੈ ਫਿਰ।
ਕੋਈ ਨਹੀਂ, ਤੁਸੀਂ ਹੋਵੋ ਤਿਆਰ, ਤਿਆਰ ਹੀ ਹੋ ਤੁਸੀਂ, ਆਪਣੀ ਕੈਪ ਕੂਪ ਪਾਓ ਤੇ ਮੈਂ ਇਹਨੂੰ ਵੀ ਬੂਟ ਪਾਉਂਦੀ ਆ ਤੇ ਚਲੋ ਚੱਲੀਏ।
ਚੱਲ ਫਿਰ।
ਆਜੋ, ਚੱਲ ਅਗਮ, ਇੱਧਰ ਆ, ਮੈਂ ਤੈਨੂੰ ਬੂਟ ਪਾਵਾਂ।
ਚੱਲੀਏ ਫਿਰ।
ਹਾਂਜੀ ਚਲੋ।
ਚਲੋ ਬਹੂ।
ਨਵ, ਕਿੱਥੇ ਚੱਲੇ ਤੁਸੀਂ?
ਅਸੀਂ ਨਾ ਪਿੰਡ ਚੱਲੇ ਸੀ, ਆਪਣੇ ਮੰਮੀ ਨਹੀਂ ਠੀਕ ਤੇ ਉਹਨਾਂ ਦਾ ਪਤਾ ਲੈਣ ਚੱਲੇ ਸੀ।
ਅੱਛਾ, ਤੇ ਤੁਸੀਂ ਸਕੂਟਰੀ ਤੇ ਚੱਲੇ ਇੰਨੀ ਠੰਡ ਦੇ ਵਿੱਚ?
ਹਾਂ, ਫਿਰ ਇੱਥੇ ਹੀ ਜਾਣਾ ਵਾ।
ਨਹੀਂ, ਕੋਈ ਨਹੀਂ, ਮੈਂ ਤੁਹਾਨੂੰ ਗੱਡੀ ਦੀ ਚਾਬੀ ਲਿਆ ਕੇ ਦਿੰਦੀ ਹਾਂ, ਉਹਦੇ ਤੇ ਚੱਲ ਜਾਓ।
ਨਹੀਂ ਨਹੀਂ, ਕੋਈ ਗੱਲ ਨਹੀਂ, ਇਹਦੇ ਤੇ ਚੱਲ ਜਾਂਗੇ।
ਨਹੀਂ ਨਹੀਂ, ਕੋਈ ਨਹੀਂ, ਮੈਂ ਲਿਆ ਕੇ ਦਿੰਦੀ ਹਾਂ, ਮੁੰਡੇ ਦਾ ਕਿੱਥੇ ਜਾਉਂਗੇ ਠੰਡ 'ਚ।
ਨਵਦੀਪ, ਅੱਜ ਕੀ ਗੱਲ ਏ? ਅੱਜ ਕਿੱਧਰੋਂ ਦਿਨ ਚੜਿਆ?
ਪਿੰਦਰ, ਇਹ ਨਾ ਹੁਣ ਵਾਹਵਾ ਬਦਲੀ ਏ। ਜਿੱਦਣ ਇਹਦੀ ਭੂਆ ਨਹੀਂ ਆਈ, ਉਹ ਮੈਨੂੰ ਸਮਝਾ ਕੇ ਗਏ ਆ।
ਆਹੋ।
ਉਹਨਾਂ ਦੀਆਂ ਗੱਲਾਂ ਤੇ ਵਾਹਵਾ ਅਮਲ ਕੀਤਾ ਵਾ ਇਹਨੇ।
ਅੱਛਾ, ਠੀਕ ਆ ਠੀਕ ਆ, ਮੈਂ ਵੀ ਆਖਾਂ ਪਤਾ ਨਹੀਂ ਕੀ ਗੱਲ ਹੈ।
ਅੱਗੇ ਮੇਰੇ ਲਾਗੇ ਤੇ ਮੰਮੀ ਲਾਗੇ ਵੀ ਬੈਠੀ ਸੀ ਤੇ ਮਾਫੀ ਮੰਗਣ ਡਈ ਸੀ, ਕਹਿੰਦੀ ਸੀ ਦੀਦੀ ਤੁਸੀਂ ਵੀ ਮੈਨੂੰ ਮਾਫ ਕਰ ਦਿਓ, ਤੇ ਮੰਮੀ ਨੂੰ ਵੀ ਕਹਿਣ ਡਈ ਸੀ ਮੈਂ ਤੁਹਾਨੂੰ ਬੜਾ ਤੰਗ ਕਰਦੀ ਰਹੀ ਹਾਂ।
ਹੂੰ। ਚੱਲ ਵਧੀਆ ਹੋ ਗਿਆ ਫਿਰ ਤੇ।
ਤੇ ਉਹਨਾਂ ਨਾਲ ਮੰਮੀ ਨੇ ਗੱਲ ਕੀਤੀ ਸੀ।
ਅੱਛਾ, ਚੱਲ ਫਿਰ ਤੇ ਵਧੀਆ ਹੋ ਗਿਆ।
ਹਾਂਜੀ।
ਹੁਣ ਤੂੰ ਦੱਸ ਵੀ ਕਾਹਤੇ ਜਾਈਏ?
ਚਲੋ ਫਿਰ ਜੇ ਕਹਿਣ ਤੇ ਚੱਲ ਜਾਂਦੇ ਆ।
ਆਹੋ, ਚੱਲ ਫਿਰ।
ਆ ਲਓ ਭਾਜੀ।
ਲਓ।
ਮੰਮੀ, ਉਹ ਗੀਜ਼ਰ ਦਾ ਪਾਣੀ ਹੋ ਗਿਆ ਵਾ ਗਰਮ ਤੇ ਨਹਾ ਲਓ ਤੁਸੀਂ।
ਤੇ ਮੈਂ ਫਿਰ ਕੱਪੜੇ ਲੈ ਆਉਂਦੀ ਆਪਣੇ।
ਕੋਈ ਨਹੀਂ, ਤੁਸੀਂ ਨਹਾਓ ਜਾ ਕੇ ਤੇ ਮੈਂ ਫੜਾਉਣੀ ਤੁਹਾਨੂੰ ਕੱਪੜੇ ਲਿਆ ਕੇ।
ਚੱਲ ਲਿਆ ਫਿਰ ਮੇਰੀ ਧੀ ਹੈਂ।
ਮੇਰੀ ਗੱਲ ਸੁਣ, ਆ ਪਿੰਦਰ ਕਿੱਥੇ ਗਿਆ ਵਾ ਗੱਡੀ ਲੈ ਕੇ?
ਹਾਂਜੀ। ਪਿੰਦਰ ਜਿਹੜੀ ਗਿਆ ਉਹਦੀ ਮੰਮੀ ਨੀ ਉਹ ਠੀਕ ਵਹੁਟੀ ਦੀ, ਤੇ ਉਹ ਆਂਹਦੇ ਚੱਲ ਪਤਾ ਲੈ ਆਈਏ।
ਚੱਲ ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਪਤਾ ਲੈ ਆਉਣ ਵਧੀਆ ਗੱਲ ਆ।
ਹਾਂ,
ਮੈਂ ਕਹਿਣ ਡਿਆ ਹਾਂ ਵੀ ਇਹ ਤਾਂ ਕਿਤੇ ਗੱਡੀ ਨੂੰ ਹੱਥ ਨਹੀਂ ਲਾਉਣ ਦਿੰਦੀ।
ਮੈਨੂੰ ਨੀ ਪਤਾ, ਮੈਂ ਤਾਂ ਵੇਖਿਆ ਕਿ ਸਕੂਟਰੀ ਤੇ ਸਕੂਟਰੀ ਤਾਂ ਉਹ ਲੱਗੀ।
ਗੱਡੀ ਤੇ ਗਏ ਈ ਉਹ।
ਫਿਰ ਮਹਾਰਾਜ ਨੇ ਦਿਨ ਚੰਗੇ ਲਿਆਂਦੇ ਸਾਡੇ, ਐਤਕਾ ਚਾਬੀ ਫੜਾਤੀ ਹੋਣੀ, ਓਦਾਂ ਤਾਂ 24 ਘੰਟੇ ਜੇਬ 'ਚ ਰੱਖਦੀ, ਤੁਹਾਨੂੰ ਪਤਾ ਹੀ ਹੈ।
ਇਹਦਾ ਮਤਲਬ ਵੀ ਹੁਣ ਇਹ ਠੀਕ ਹੈ ਇਸ ਵੇਲੇ ਬਿਲਕੁਲ।
ਨਾ ਨਾ, ਮੈਂ ਤਾਂ ਆਖਿਆ ਸਕੂਟਰੀ ਤੇ ਗਈ, ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਅੰਦਰ ਬੈਠੀ ਹਾਂ।
ਉਹ ਚੱਲ ਅਸੀਂ ਵੀ ਕਿਤੇ ਚੱਲ ਜਿਆ ਕਰਾਂਗੇ ਮਗਰਲੀ ਸੀਟ ਤੇ ਬਹਿ ਕੇ। ਇਹ ਤੇ ਮੰਨਦੀ ਨਹੀਂ ਸੀ ਕਿਸੇ ਦੀ ਤੇ।
ਚੱਲ ਕੋਈ ਨਹੀਂ, ਚੱਲ ਭਾਵੇਂ ਅਗਲੀ ਸੀਟ ਤੇ ਬਹੀਏ ਤੇ ਭਾਵੇਂ ਪਿਛਲੀ ਤੇ ਬਹੀਏ, ਬਵਾਂਗੇ ਤੇ ਸਹੀ, ਕਿਤੇ ਗੱਡੀ 'ਚ ਹੂਟਾ ਹੀ ਲੈਣ ਜੋਗੇ ਵੀ ਹੋ ਗਏ।
ਵਧੀਆ ਹੋ ਗਿਆ ਜੀ ਉਦਾਂ ਹੈਂ।
ਉਦਾਂ ਦੇ ਇਹਨੇ ਕਦੇ ਸਾਨੂੰ ਹੱਥ ਨਹੀਂ ਲਾਉਣ ਦਿੰਦੀਆਂ ਦੀ ਝਰੀਟਾਂ ਪੈ ਜਾਣੀਆਂ ਨੇ।
ਇਹ ਤਾਂ ਮਾਣ ਹੀ ਬੜਾ ਕਰਦੀ ਹੁੰਦੀ, ਹੰਕਾਰ ਹੀ ਬੜਾ ਸੀ ਇਹਨੂੰ।
ਆਹ ਚੰਗਾ ਫਿਰ ਮੈਂ ਨਹਾਵਾਂ।
ਨਾਲਾ ਨਾਲਾ।
ਨਾਲੇ ਮੇਰੀ ਗੱਲ ਸੁਣੋ, ਤੁਸੀਂ ਤੇ ਤੋਰੀ ਪਏ ਜੇ।
ਹਾਂ
ਮੈਂ ਕਿਹਾ ਮੈਨੂੰ ਤਾਂ ਰੱਬ ਨੇ ਕਿਤੇ ਸਵਰਗਾਂ 'ਚ ਲਿਆਂਦਾ ਵਾ।
ਹਾਂ,
ਮੈਨੂੰ ਆਂਦੀ ਵੀ ਪਾਣੀ ਗਰਮ ਆ ਗੀਜ਼ਰ ਦਾ ਤੇ ਪਹਿਲਾਂ ਨਹਾ ਲਾ ਤੇ ਮੈਂ ਤੇਰੇ ਕੱਪੜੇ ਪ੍ਰੈਸ ਕਰਕੇ ਲਿਆਉਣੀ ਆ। ਮੈਂ ਤਾਂ ਨਹੀਂ, ਜਿੱਦਾਂ ਦੀਆਂ ਰੱਬਾ ਮੈਨੂੰ ਨੋਹਾਂ ਦਿੱਤੀਆਂ, ਇਦਾਂ ਦੀਆਂ ਸਾਰਿਆਂ ਨੂੰ ਦਵੀਂ।
ਅੱਛਾ, ਤੇਰੀਆਂ ਤੇ ਫਿਰ ਸੱਤੇ ਘਿਓ ਹੋ ਜਾ ਤੇ
ਮੇਰੀਆਂ ਤੇ ਦਹੇ ਉਂਗਲਾਂ ਘਿਓ ਚ ਹੋ ਗਈਆਂ, ਇਹ ਕਿਹੜੀ ਗੱਲ, ਸੱਤ ਦਾ ਤੇ ਨਾਂ ਹੀ ਨਾ ਲਓ।
ਨਹੀਂ ਲੈ ਤਾਂ ਵਧੀਆ ਹੋ ਗਿਆ ਫਿਰ ਹੈਂ।
ਆਹੋ, ਤੇ ਮੈਂ ਹੁਣ ਲੱਗੀ ਆ ਨਹਾਉਣ।
ਉਹ ਚੱਲ ਕੋਈ ਗੱਲ ਨਹੀਂ, ਕਈ ਵਾਰੀ ਨਿਆਣੇ ਨਾ ਗਲਤੀਆਂ ਕਰਦੇ ਆ, ਤੇ ਮੈਂ ਨਾ ਉਹ ਚੰਗੀ ਤੇ ਭੂਆ ਨਿਕਲੀ ਵਿਚਾਰੀ ਹੈ ਸਤਜੁਗੀ।
ਮੈਂ ਨਹੀਂ, ਇਹੋ ਜਿਹੀਆਂ ਭੂਆ ਤੇ ਰੋਜ਼ ਆਉਣੀਆਂ ਚਾਹੀਦੀਆਂ।
ਹਾਂ ਚੱਲ ਜੀ, ਉਹਦਾ ਕਿਤੇ ਗੇੜਾ ਵੱਜਾ ਤੇ ਸਾਡਾ ਕਿਤੇ ਘਰ ਸੁਧਰ ਗਿਆ।
ਆਪਾਂ ਵੀ ਓਦਾਂ ਕਿਸੇ ਦਿਨ ਜਾਵਾਂਗੇ ਗੱਡੀ ਤੇ ਸਾਰੇ ਜਾਣੇ ਉਹਦੀ ਭੂਆ ਕੋਲ ਤੇ ਦੱਸ ਕੇ ਆਵਾਂਗੇ ਵੀ ਹੁਣ ਸਿਆਣੀ ਹੋ ਗਈ ਆ।
ਨਹੀਂ ਨਹੀਂ, ਜ਼ਰੂਰ ਜਾਣਾ ਚਾਹੀਦਾ ਵਾ। ਨਾਲੇ ਉਹਨੂੰ ਪਰਦੇ ਨਾਲ ਕਹਿ ਗਏ ਵੀ ਭੈਣ ਜੀ ਤੁਹਾਡਾ ਬੜਾ ਧੰਨਵਾਦ, ਤੁਸੀਂ ਤੇ ਸਾਡੇ ਘਰ ਦਾ ਸਾਰਾ ਹੀ ਸਿਸਟਮ ਸਹੀ ਕਰਕੇ ਰੱਖਤਾ ਵਾ।
ਨਹੀਂ ਜਾਵਾਂਗੇ, ਬਸ ਥੋੜੇ ਜਿਹੇ ਦਿਨ ਰੁਕੋ, ਫਿਰ ਜਾਂਦੇ ਆ ਓਦਾਂ। ਤੇ ਮੈਂ ਨਹਾ ਲਾਂ ਫਿਰ, ਪਾਣੀ ਨਾ ਠੰਡਾ ਹੋ ਜੇ।
ਹਾਂ, ਨਾਲਾ ਨਾਲਾ।
ਇੱਦਾਂ ਕਰਦੀ ਆ, ਸੂਟ ਪ੍ਰੈਸ ਕਰਕੇ ਨਾ ਮੰਮੀ ਨੂੰ ਦੇ ਕੇ ਤੇ ਕੰਮ ਸਾਰਾ ਹੀ ਪਿਆ ਵਾ ਹਜੇ, ਉਹ ਕਰ ਲੈਂਦੀ ਆ ਪਹਿਲਾਂ। ਹੁਣ ਨਵ ਵੀ ਗਈ ਹੈ, ਨਵ ਦਾ ਪਤਾ ਨਹੀਂ ਹੁਣ ਕਦੋਂ ਆਊਗੀ ਉਹ, ਸ਼ਾਮਾਂ ਹੀ ਪੈ ਜਾਣੀਆਂ ਵਾ ਜੇ ਗਏ ਆ, ਹੁਣ 2 ਘੰਟੇ ਲੱਗਣੇ ਤਾਂ ਹੈਗੇ ਹੀ ਆ। ਕੰਮ ਕਰ ਲੈਂਦੀ ਸਾਰਾ ਫਿਰ, ਰੋਟੀ ਰੂਟੀ ਬਣਾ ਲੈਂਦੀ ਆ।